ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਇੱਕ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ। ਤੇ ਜੇਕਰ ਗੁਰਦੁਆਰਾ ਸਾਹਿਬ ਬਾਰੇ ਗੱਲ ਕਰੀਏ ਤਾਂ ਕਹਿੰਦੇ ਕਿ ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਗੋਬਿੰਦ ਸਾਹਿਬ ਦੀ ਜਿਹੜੀ ਚਰਨ ਛੋਹ ਪ੍ਰਾਪਤ ਆ। ਗੁਰੂ ਗੋਬਿੰਦ ਸਾਹਿਬ ਕਟਾਣਾ ਸਾਹਿਬ ਤੋਂ ਰਾਮਪੁਰ ਹੁੰਦੇ ਹੋਏ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀਗੇ ਤੇ ਇੱਥੇ ਗੁਰੂ ਸਾਹਿਬ ਦੇ ਹੱਥੀਂ ਲਾਈ ਹੋਈ ਇੱਕ ਰੇਰੂ ਦਾ ਜਿਹੜਾ ਦਰਖਤ ਆ, ਉਹ ਅੱਜ ਸੁਸ਼ੋਭਿਤ ਆ ਜੀ। ਬਾਕੀ ਦਾ ਜਿਹੜਾ ਇਤਿਹਾਸ ਹੈਗਾ, ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਸਾਂਝਾ ਕਰਦੇ।
ਹਾਂਜੀ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਜਿਹੜੇ ਗੁਰਦੁਆਰਾ ਸਾਹਿਬ ਬਾਰੇ ਆਪਾਂ ਗੱਲ ਕਰਦੇ ਗੁਰਦੁਆਰਾ ਰੇਰੂ ਸਾਹਿਬ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਮੇਨ ਸਾਹਨੇਵਾਲ ਜਿਹੜਾ ਚੌਂਕ ਹੈਗਾ ਵਾ, ਉਹ ਚੌਂਕ ਤੋਂ ਪਹਿਲੇ ਖੱਬੇ ਵਾਲੇ ਪਾਸੇ ਮੇਨ ਹਾਈਵੇ ਦੇ ਉੱਤੇ ਹੀ ਆ ਜੀ। ਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲੇ ਮੈਂ ਤੁਹਾਨੂੰ ਦਰਸ਼ਨ ਕਰਵਾਉਂਦਾ ਜੀ। ਹਾਂਜੀ, ਤੇ ਇਸ ਸਾਈਡ ਦੇ ਉੱਤੇ ਮੇਨ ਦਰਬਾਰ ਸਾਹਿਬ ਨੂੰ ਜਾਣ ਦੇ ਲਈ ਐਂਟਰੈਂਸ ਆ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਦਰਬਾਰ ਸਾਹਿਬ ਵਾਲੇ ਪਾਸੇ। ਲੇਕਿਨ ਜਿਸ ਤਰ੍ਹਾਂ ਹੀ ਆਪਾਂ ਦਰਬਾਰ ਸਾਹਿਬ ਵਾਲੇ ਪਾਸੇ ਜਾਂਦੇ ਜੀ, ਇਸ ਤੋਂ ਸੱਜੇ ਵਾਲੇ ਪਾਸੇ ਹੀ ਉਹ ਰੇਰੂ ਸਾਹਿਬ ਜਿਹੜਾ ਸੁਸ਼ੋਭਿਤ ਆ ਜੀ, ਜਿਸ ਬਾਰੇ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ। ਤੇ ਜਿਸ ਪਹਿਲਾਂ ਆਪਾਂ ਇੱਧਰ ਦਰਸ਼ਨ ਕਰ ਲਈਏ।
ਹਾਂਜੀ, ਤੇ ਇਸ ਸਾਈਡ ਦੇ ਉੱਤੇ ਗੁਰਦੁਆਰਾ ਨੂੰ ਲੈ ਕੇ ਸਾਰਾ ਜਿਹੜਾ ਇਤਿਹਾਸ, ਸੰਖੇਪ ਇਤਿਹਾਸ ਲਿਖਿਆ ਹੋਇਆ ਜੀ। ਤੁਸੀਂ ਇਹ ਵੀਡੀਓ ਨੂੰ ਪੌਜ਼ ਕਰਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ, ਪਰ ਮੈਂ ਤੁਹਾਡੇ ਨਾਲ ਬੋਲ ਕੇ ਵੀ ਸਾਰਾ ਇਤਿਹਾਸ ਜਿਹੜਾ ਇੱਕ ਵਾਰੀ ਸਾਂਝਾ ਕਰ ਦਿੰਦਾ ਜੀ। ਕਹਿੰਦੇ ਕਿ ਇਸ ਪਵਿੱਤਰ ਜਗ੍ਹਾ ਨੂੰ, ਇਸ ਪਵਿੱਤਰ ਅਸਥਾਨ ਨੂੰ ਗੁਰੂ ਗੋਬਿੰਦ ਸਾਹਿਬ ਦੀ ਜਿਹੜੀ ਚਰਨ ਛੋਹ ਪ੍ਰਾਪਤ ਆ ਜੀ। ਜਦੋਂ ਗੁਰੂ ਗੋਬਿੰਦ ਸਾਹਿਬ ਮਾਛੀਵਾੜਾ ਦੇ ਜੰਗਲਾਂ 'ਚੋਂ ਉੱਚ ਦਾ ਪੀਰ ਦੇ ਰੂਪ ਦੇ ਵਿੱਚ ਚੱਲੇ ਸੀਗੇ, ਤਾਂ ਉਸ ਤੋਂ ਬਾਅਦ ਉਹ ਗੁਰੂ ਸਾਹਿਬ ਕਟਾਣਾ ਸਾਹਿਬ ਹੁੰਦੇ ਹੋਏ, ਰਾਮਪੁਰਾ ਹੁੰਦੇ ਹੋਏ ਫਿਰ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀਗੇ। ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤਾਂ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਗਨੀ ਖਾਂ ਤੇ ਨਬੀ ਖਾਨ ਨਾਲ ਹੀ ਸੀਗੇ। ਤੇ ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਉਸ ਵੇਲੇ ਉਹਨਾਂ ਨੇ ਇੱਥੇ ਇੱਕ ਰੇਰੂ ਦੇ ਦਰਖਤ ਦੇ ਹੇਠਾਂ ਜਿਹੜੀ ਹੈਗੀ ਹੈ ਇੱਕ ਰਾਤ ਜਿਹੜੀ ਬਤੀਤ ਕੀਤੀ ਸੀਗੀ ਤੇ ਸਵੇਰ ਦੇ ਸਮੇਂ ਉਸੇ ਰੇਰੂ ਦੇ ਦਰਖਤ ਦੇ ਨਾਲ ਉਹਨਾਂ ਨੇ ਦਾਤਨ ਕੀਤੀ। ਤੇ ਜਦੋਂ ਇਹ ਸਾਰੀ ਗੱਲ ਦਾ ਪਤਾ ਅਨੰਦਪੁਰ ਦੀਆਂ ਸੰਗਤਾਂ ਨੂੰ ਲੱਗਿਆ ਕਿ ਗੁਰੂ ਗੋਬਿੰਦ ਸਾਹਿਬ ਜਿਹੜੇ ਹੈਗੇ ਨੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਤੇ ਉਹ ਸੰਗਤਾਂ, ਅਨੰਦਪੁਰ ਦੀਆਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚ ਗਈਆਂ ਤੇ ਉਹਨਾਂ ਨੇ ਗੁਰੂ ਸਾਹਿਬ ਦੀ ਜਲ ਪਾਣੀ ਦੇ ਨਾਲ ਸੇਵਾ ਕੀਤੀ। ਗੁਰੂ ਸਾਹਿਬ ਸੰਗਤਾਂ ਦੀ ਸੇਵਾ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਅੱਜ ਇੱਦਾਂ ਲੱਗਦਾ ਕਿ ਅਨੰਦਪੁਰ ਸਾਹਿਬ ਇੱਥੇ ਹੀ ਵਸਿਆ ਹੋਇਆ ਵਾ ਤੇ ਅਨੰਦਪੁਰ ਵਰਗੀ ਠੰਡੀ ਜਿਹੜੀ ਹਵਾ ਮੈਨੂੰ ਇੱਥੇ ਮਹਿਸੂਸ ਹੋ ਰਹੀ ਹੈ। ਤੇ ਜਦੋਂ ਇੰਨੇ ਬਚਨ ਕਰਨ ਤੋਂ ਬਾਅਦ ਗੁਰੂ ਸਾਹਿਬ ਉੱਥੋਂ ਜਾਣ ਲੱਗੇ ਤਾਂ ਸੰਗਤਾਂ ਨੇ ਕਿਹਾ ਕਿ ਗੁਰੂ ਸਾਹਿਬ, ਤੁਸੀਂ ਤਾਂ ਇੱਥੋਂ ਚਲੇ ਜਾਓਗੇ, ਲੇਕਿਨ ਸਾਨੂੰ ਆਪਣੀ ਕੋਈ ਨਿਸ਼ਾਨੀ ਵਜੋਂ ਕੋਈ ਕੁਝ ਦੇ ਕੇ ਜਾਓ। ਤਾਂ ਉਹ ਗੁਰੂ ਸਾਹਿਬ ਨੇ ਫਿਰ ਉਸ ਵੇਲੇ ਉਹਨਾਂ ਦੇ ਗੱਲ ਸੁਣਦੇ ਹੋਏ ਇੱਕ ਜਿਹੜੀ ਰੇਰੂ ਦੀ ਦਾਤਨ ਕੀਤੀ ਸੀ, ਉਸੇ ਰੇਰੂ ਨੂੰ ਉਸੇ ਜਗ੍ਹਾ ਦੇ ਉੱਤੇ ਦੱਬ ਦਿੱਤਾ ਤੇ ਨਾਲ ਹੀ ਬਚਨ ਕੀਤੇ ਕਿ ਇਹ ਸਾਡੀ ਨਿਸ਼ਾਨੀ ਜੁਗਾਂ ਜੁਗਾਂ ਤੱਕ ਇੱਥੇ ਹੀ ਰਹੇਗੀ। ਤੇ ਉਹ ਜਿਹੜਾ ਰੇਰੂ ਦਾ ਦਰਖਤ ਹੈਗਾ ਜੀ, ਉਹ ਅੱਜ ਵੀ ਹਰਿਆ ਭਰਿਆ ਇਸੇ ਜਗ੍ਹਾ ਦੇ ਉੱਤੇ ਮੌਜੂਦ ਆ ਜੀ। ਆਹ ਤੁਸੀਂ ਹੁਣ ਜਿਸ ਜਗ੍ਹਾ 'ਤੇ ਦਰਸ਼ਨ ਕਰ ਰਹੇ ਹੋ, ਆਹ ਜਿਹੜਾ ਤੁਹਾਨੂੰ ਦਰਖਤ ਦਿਖਾ ਰਿਹਾ ਜੀ, ਇਹ ਰੇਰੂ ਦਾ ਉਹੀ ਦਰਖਤ ਆ ਜੋ ਉਸ ਸਮੇਂ ਗੁਰੂ ਗੋਬਿੰਦ ਸਾਹਿਬ ਜੀ ਵੱਲੋਂ ਆਪਣੀ ਕੀਤੀ ਹੋਈ ਦਾਤਨ ਨੂੰ ਦੱਬਿਆ ਗਿਆ ਸੀ ਤੇ ਇਸੇ ਕਰਕੇ ਫਿਰ ਇਸ ਗੁਰਦੁਆਰਾ ਸਾਹਿਬ ਦਾ ਨਾਮ ਜਿਹੜਾ ਰੇਰੂ ਸਾਹਿਬ ਪਿਆ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਾਹਿਬ ਟਿੱਬਾ ਪਿੰਡ ਹੁੰਦੇ ਹੋਏ ਪਿੰਡ ਆਲਮਗੀਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ।
ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਅੰਦਰ ਤੇ ਅੰਦਰ ਜਾ ਕੇ ਮਹਾਰਾਜ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਮੈਂ ਤੁਹਾਨੂੰ ਦਰਸ਼ਨ ਕਰਵਾਉਂਦਾ ਜੀ।
ਹਾਂਜੀ, ਤੇ ਦਰਬਾਰ ਸਾਹਿਬ ਦੇ ਅੰਦਰ ਹੀ ਜਿਹੜੀ ਹੈਗੀ ਗੁਰੂ ਗੋਬਿੰਦ ਸਾਹਿਬ ਦੀ ਜਿਹੜੀ ਇੱਕ ਤਸਵੀਰ ਲੱਗੀ ਹੋਈ ਹੈ, ਤੁਸੀਂ ਜਿਹਦੇ ਦਰਸ਼ਨ ਕਰ ਰਹੇ ਹੋ ਜੀ, ਇਹ ਉਹੀ ਤਸਵੀਰ ਉਸੇ ਸਮੇਂ ਨੂੰ ਦਰਸਾ ਰਹੀ ਹੈ ਜਦੋਂ ਗੁਰੂ ਗੋਬਿੰਦ ਸਾਹਿਬ ਇਸ ਰੇਰੂ ਸਾਹਿਬ ਦੇ ਨੀਚੇ ਦਾਤਨ ਕਰ ਰਹੇ। ਹਾਂਜੀ, ਤੇ ਇਸ ਸਾਈਡ ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਆ ਜੀ, ਉਹ ਸੁਸ਼ੋਭਿਤ ਆ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਜਿਸ ਤਰ੍ਹਾਂ ਕਿ ਆਪਣੇ ਹਰ ਗੁਰਦੁਆਰਾ ਸਾਹਿਬ ਦੀ ਪਰੰਪਰਾ ਹੁੰਦੀ, ਉਸੇ ਪਰੰਪਰਾ ਅਧੀਨ ਇੱਥੇ ਲੰਗਰ ਹਾਲ ਜਿਹੜਾ ਬਣਾਇਆ ਗਿਆ ਜੀ।
ਹਾਂਜੀ, ਤੇ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਜੀ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਤੇ, ਨਾਲੇ ਸਾਰਾ ਇਤਿਹਾਸ ਜਿਹੜਾ ਤੁਹਾਡੇ ਨਾਲ ਸਾਂਝਾ ਕਰਤਾ। ਹੁਣ ਅਸੀਂ ਜਾਂਦੇ ਜੀ ਘਰ ਨੂੰ। ਜੇਕਰ ਤੁਹਾਨੂੰ ਸਾਡੇ ਵੱਲੋਂ ਬਣਾਇਆ ਗਿਆ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਸਾਡੇ ਇਸ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਦਿਓ।
ਮਿਲਦੇ ਜੀ ਫਿਰ ਆਪਾਂ ਅਗਲੀ ਵਾਰੀ ਇੱਕ ਨਵੀਂ ਵੀਡੀਓ ਲੈ ਕੇ ਆਉਣੇ ਟਾਈਮ ਲਈ ਸਤਿ ਸ਼੍ਰੀ ਅਕਾਲ।